ਆਜੋ ਆਜੋ ਆਜੋ। ਫੇਰ ਸੇਮ ਕੱਲ ਵਾਲਾ ਟਾਈਮ, ਕੱਲ ਵਾਲੀ ਗੱਡੀ, ਉਹੀ ਕੰਮ ਹੋਣ ਲੱਗਾ ਫੇਰ। ਹੈਂ, ਪਰ ਪਰਿਵਾਰ ਵੱਖਰਾ ਵਿੱਚ ਆਹੋ, ਡਰਾਈਵਰ ਉਹੀ ਆ, ਫੈਮਿਲੀ ਵੱਖਰੀ ਆ। ਓਏ ਹੋਏ ਓਏ ਹੋਏ, ਪ੍ਰਾਹੁਣੇ ਤੇ ਪ੍ਰਾਹੁਣਾ ਵੱਜਣ ਡਿਆ, ਕਿਤੇ ਨਜ਼ਾਰੇ ਲੱਗੇ ਆ ਸਾਨੂੰ ਤੇ। ਓਏ ਟਾਈਗਰ ਬਣੇ ਗਏ ਦੋਵੇਂ ਵੇ ਭਾਲੂ। ਓਏ ਨਾ ਵੀਰ, ਸਤਿ ਸ੍ਰੀ ਅਕਾਲ। ਮੇਰੀ ਧੀ ਰਾਣੀ, ਅੱਜ ਮੈਂ ਉਧਰ ਹੀ ਗਈ ਆ ਅਜੇ ਥੋੜਾ ਕੁ ਦੇਰੀ। ਓਏ ਰੋਟੀ ਜੇਠ ਆਚੀ, ਓਏ ਹੋਏ ਓਏ, ਸ਼ੇਰ ਆ ਗਿਆ, ਸ਼ੇਰ ਸ਼ੇਰ।
ਭਾਲੂ ਨੇ ਸ਼ੇਰ ਵਾਲੇ ਕੱਪੜੇ ਪਾ ਲਏ ਅੱਜ।
ਆਹੋ,
ਮਹਾ ਮਾਸੀ ਤੋਂ ਲੈ ਕੇ ਆਏ, ਮਾਸੀ ਆਉਣ ਨਹੀਂ ਡਈ।
ਮੈਂ ਅੱਗੇ ਆਖਣ ਡਈ ਆ, ਕੱਲ ਵਾਲਾ ਟਾਈਮ ਉਹੀ ਟਾਈਮ ਉਹੀ ਵੇਲਾ, ਸਿਰਫ ਫੈਮਿਲੀ ਚੇਂਜ ਆ।
ਲਾਈਟਾਂ ਵੇਖਣ ਦਾ ਥੱਲੇ ਵੜ ਕੇ।
ਸਭ ਕੁਝ ਉਹੀ ਆ, ਫੈਮਿਲੀ ਚੇਂਜ ਹੋ ਗਈ ਆ।
ਫੈਮਿਲੀ ਚੇਂਜ ਹੋ ਗਈ ਆ, ਹੁਣ ਇੱਕ ਪ੍ਰਾਹੁਣੇ ਹੋਰ ਆ ਗਏ ਸਾਡੇ ਘਰ।
ਚਲੋ ਰੌਣਕ ਲੱਗ ਗਈ।
ਓਏ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਰਦੇ ਹੀ ਨਹੀਂ।
ਤੁਰਦੇ ਨਹੀਂ ਤੁਸੀਂ ਲੱਭੇ ਉਹਨਾਂ ਨੂੰ। ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਆ ਨਿੱਕੀ ਬਿੱਲੀ, ਆ ਨਿੱਕੀ ਬਿੱਲੀ ਆਏ।
ਇੰਨੀ ਲੇਟ ਹੈ ਮੇਰਾ ਪਾ ਆਹ ਦੇਖ ਭਾਈ, ਸਾਡਾ ਡਰਾਈਵਰ ਹੀ ਨਹੀਂ ਆਂਦਾ, ਕਰੀਏ ਕੀ?
ਆ ਦੋ ਬਿੱਲੀਆਂ ਹੀ ਤਿਆਰ ਹੋਣੀਆਂ ਹੋਣੀਆਂ ਇਹਨਾਂ ਕੋ।
ਸਤਿ ਸ਼੍ਰੀ ਅਕਾਲ। ਨਹੀਂ, ਬਿੱਲੀਆਂ ਤਿਆਰ ਹੋ ਗਈਆਂ ਸੀ ਭਾਈ ਸਾਡੀਆਂ।
ਤੂੰ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਗਿਆ ਸੀ? ਨਹੀਂ,
ਹੁਣ ਮਿਲੇ ਤੁਸੀਂ?
ਆਹੋ ਤੇ ਹੋਰ
ਗੱਡੀ 'ਚ ਬਹਿ ਕੇ ਆਏ।
ਗੱਡੀ 'ਚ ਬੈਠਾ ਸੀ ਕੀਤੀ ਫਟਾਫਟ ਉਹਨੇ ਸੀਜੀ ਦੀ ਗੱਡੀ 'ਚ ਬਹਿ ਗਏ ਫਟਾਫਟ।
ਮਹਾਂ ਤੇ ਮਿਲੇ।
ਚਲੋ ਚਲੋ ਆ ਜਾਓ, ਠੰਡ ਬੜੀ ਆ, ਅੰਦਰ ਚਲੋ ਅੰਦਰ।
ਚਲੋ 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 ਬਾਬਾ, ਉਹ ਲਾਈਟਾਂ ਦੇਖੋ।
ਉਹ ਪ੍ਰਾਇਮਰੀ ਆਈ ਆ। ਇਹਨਾਂ ਨੇ ਆਖਣਾ ਸਾਰੇ ਜਾਣੇ ਲਾਈਟਾਂ ਜਗਾ ਛੱਡੋ, ਬਸ ਹੁਣ ਮੈਂ ਲਾਈਟਾਂ ਹੀ ਵੇਖਣੀਆਂ ਵਾ।
ਪਾਪਾ ਨੇ ਗੱਡੀ ਲਾਤੀ, ਲੱਗਦਾ ਨਹੀਂ ਜਾਣਾ।
Very good, very good,
Very good, very good.
ਨਹੀਂ ਜਾਣਾ।
very good.
ਵਧਾਈ ਬਣ ਗਈ, ਇੱਕ ਦਿਨ ਹੋਰ ਬਣ ਗਿਆ।
ਐਵੇਂ ਹੀ ਚੱਲੀਏ।
ਹਨੇਰਾ ਬੜਾ ਹੋ ਗਿਆ
ਧੁੰਦ ਬਹੁਤ ਆ ਹੁਣ।
ਨਹੀਂ, ਅੱਜ ਨਹੀਂ ਜਾਣਾ, ਧੁੰਦ ਬੜੀ ਪੈਂਦੀ ਆ, ਹੁਣ ਨਹੀਂ ਜਾਣਾ।
ਆ। ਨਹੀਂ
ਸਵੇਰੇ ਤੁਰਤੇ ਨਿਕਲ।
ਅਗਮ ਨੂੰ ਛੱਡ ਆਏ ਤੇ ਦੋ ਨਿਆਣੇ ਹੋਰ ਆਏ।
ਧੁੰਦ ਚਿੱਟੀ ਹੁੰਦੀ ਆ।
ਆਹੋ, ਨਹੀਂ ਦੋ ਛੱਡ ਕੇ, ਤਿੰਨ ਛੱਡ ਕੇ ਤੇ ਆਹੋ ਦੋ ਲਾਏ ਨਿਆਣੇ।
ਜਿਹੜੇ ਤੇ ਧੁੰਦ ਚਿੱਟੀ ਹੁੰਦੀ ਆ, ਇਸ ਵੇਲੇ ਕਾਲੀ ਧੁੰਦ ਆ।
ਨਹੀਂ, ਤਿੰਨ ਹੀ ਛੱਡ ਕੇ ਆਏ, ਤਿੰਨ ਹੀ ਲੈਂਦੇ ਆ।
ਹਾਂ, ਲੱਭਦਾ ਨਹੀਂ।
ਆਹੋ, ਨਾਲ ਠੰਡ ਬੜੀ ਆ, ਹੁਣ ਨਹੀਂ ਜਾਣਾ।
ਰਾਤੀ ਆਹੀ ਵੇਲਾ ਹੋ ਗਿਆ ਸੀ, ਨਹੀਂ ਲੱਭਦਾ ਕੁਛ। ਨਹੀਂ, ਕੁਛ ਨਹੀਂ ਲੱਗਦਾ।
ਨਹੀਂ, ਸਵੇਰੇ ਫਿਰ ਉਹ ਸਾਢੇ ਸੱਤ ਅੱਠ ਤੁਰਨਾ ਵਾ, ਇੱਥੋਂ ਲੇਟ ਨਹੀਂ।
ਤੁਰ ਪਾਂਗੇ, ਤੁਰ ਪਾਂਗੇ। ਇਹਨਾਂ ਨੂੰ ਸੁੱਤਿਆਂ ਨੂੰ ਵਿੱਚ ਪਾ ਲਿਓ, ਸੁੱਤਿਆਂ ਨੂੰ ਵਿੱਚ ਪਾ ਲਿਓ।
ਰਾਤ ਰਹੋ ਆਰਾਮ ਨਾਲ ਐਵੇਂ।
ਸਵੇਰ ਨੂੰ ਸਵੇਰ ਦੀ ਵੇਖੀ ਜਾਏਗੀ।
ਆਹੋ, ਕੱਲ ਦੀ ਕੱਲ ਵੇਖੀ ਜਾਏਗੀ, ਪਹਿਲਾਂ ਨਹੀਂ ਸੋਚੀ ਦੀ ਹੈਗੀ, ਪਹਿਲੇ ਅਗਲੇ ਟਾਈਮ
ਆਹੋ, ਸਵੇਰ ਜਾਣੇ ਕਿ ਸਵੇਰ ਵੇਖ ਲਾਂਗੇ।
ਆਇਆ
ਪਹਿਲਾਂ ਕਿਉਂ ਨਹੀਂ ਸੋਚੀ
ਦੀ।
ਉਹਨੂੰ ਪਾਣੀ ਧੋਣੀ ਦਈਏ, ਆ ਜਾਓ।
ਦੀ?
ਚਲ ਆ ਜਾ, ਆ ਜਾ।
ਪਾਣੀ ਨਹੀਂ ਪੀਣਾ।
ਨਹੀਂ, ਠੰਡ ਬੜੀ ਅੰਦਰ, ਚਲੋ ਅੰਦਰ ਅੰਦਰ।
ਠੰਡ ਬੜੀ ਆ। ਉਹ ਮੇਰੇ ਭਾਲੂ ਵਿਛੜੀਆਂ ਮਿਲਣੀਆਂ, ਵਿਛੜੀਆਂ ਵਿਛੜੀਆਂ ਮਿਲਣੀਆਂ।
ਓਏ ਓਏ,
ਮੈਂ ਪਤਾ ਕਿੰਨੀ ਉਤਰੀ ਆ ਅੱਗੇ ਅੱਗੇ, ਉਹ ਇੰਨੇ ਚਿਰ ਪਿੱਛੋਂ ਆਏ, ਚੱਲ ਹੁਣ ਰੱਬ ਵੱਲੋਂ ਹੀ ਹਨੇਰਾ ਹੋ ਗਿਆ ਵਾ ਤਾਂ ਅੱਜ ਇੱਕ ਰਾਤ ਹੋਰ ਇਹਨਾਂ ਦੀ ਵੱਧ ਗਈ ਆ।
ਉੱਡਣ ਉੱਡਣੀ ਪਈ। ਸਾਡੇ ਨਾਲ ਹੀ ਵੜ ਗਏ ਕਿ।
ਤੇ ਹੁਣ ਚੱਲ ਤੇਰੇ ਨਾਲ ਤਾਂ ਹੁਣ ਖੁੱਲੀਆਂ ਛੁੱਟੀਆਂ, ਹੁਣ ਤੈਨੂੰ ਰੱਖਾਂਗੇ ਦਸ ਦਿਨ ਕੇ।
ਮੋਜਾਂ ਲੱਗੀਆਂ ਕਿ
ਆਹੋ, ਮੌਜਾਂ ਲੱਗੀਆਂ,
ਵਧੀਆ ਕਿ
ਨਜ਼ਾਰੇ ਵੱਜੇ।
ਨਜ਼ਾਰੇ ਲੱਗੇ। ਕੱਲ ਇਹਨਾਂ ਦੇ ਆਉਣ ਦਾ ਟਾਈਮ ਤਾਂ ਅਸੀਂ ਬੈੱਡ ਲਾਤੇ ਸੀ, ਪਰ ਅੱਜ ਨਹੀਂ ਅਜੇ ਲਾਏ। ਹੁਣ ਮੈਂ ਲੱਗੀ ਹਾਂ ਤਿਆਰੀ ਕਰਨ, ਮੈਂ ਕਿਹਾ ਨਿਆਣਿਆਂ ਨੇ ਨਾ ਦੌੜਨਾ ਭੱਜਣਾ ਜੇ, ਚੱਲ ਖੁੱਲੇ ਥਾਂ ਤੇ ਜਰੀ ਫਿਰ ਇਹਨੂੰ ਦਿਨਾਂ ਲੱਗਣਗੇ ਇਹਨਾਂ ਨੂੰ, ਤਾਂ ਕਰਕੇ।
ਕਿਉਂ ਨਹੀਂ ਬੈਠ, ਕਿਉਂ ਨਹੀਂ ਲਾਈ?
ਨਹੀਂ ਨਾ ਕੌੜੇ ਹੋ ਜਾਂਦੇ।
ਤੁਹਾਡੇ ਨਾਲ ਤੇ ਬਹੁਤ ਮਾੜੀ ਹੋਈ ਬੀਬੀ, ਵੇਖਾਂ ਕੀ ਹਾਲ ਹੋ ਗਿਆ। ਅਜੇ ਆਇਆ ਨੂੰ ਇੱਕ ਘੰਟਾ ਨਹੀਂ ਹੋਇਆ ਤੇ ਪੁੰਜੇ
ਏਦਾਂ ਹੀ ਹੁੰਦਾ, ਏਦਾਂ ਹੀ ਹੁੰਦਾ ਵਾ।
ਟੋਕਰਾ ਸਾਗ ਦਾ।
ਬਹਿ ਕੇ ਤੇ ਟੋਕਰਾ ਸਾਗ ਦਾ ਆ ਗਿਆ ਵਾ। ਇਹਨੂੰ ਛਿੱਲੋ ਤੇ ਬਣਾਓ ਤੇ ਖਾਓ।
ਕਰੋ ਕੰਮ, ਕਰੋ ਕੰਮ ਆਪਣੇ ਜੋਗਾ।
ਹਾਏ, ਪ੍ਰਾਹੁਣੇ ਇਹੋ ਜਿਹੇ ਨੇ, ਕਹਿੰਦੇ ਸਾਨੂੰ ਖਵਾਓ ਤੇ ਖਵਾਓ ਤੇ ਖਾਓ।
ਆਪਣੇ ਹਿੱਸੇ ਦਾ ਕੰਮ ਆਪ ਹੀ ਕਰਨਾ ਪੈਣਾ।
ਜੇ ਤੇ ਖਾਣੀ ਆ ਵੀ ਫਿਰ ਤੇ ਆਪਣਾ ਇੰਤਜ਼ਾਮ ਕੋਈ ਨਾ ਕੋਈ ਕਰਨਾ ਪੈਣਾ ਵਾ।
ਕੀ ਕਰੀਏ, ਮਾੜਾ ਹੀ ਹੁੰਦਾ ਮੇਰੇ ਨਾਲ ਹਰ ਵਾਰੀ।
ਇਹ ਸਾਰਾ ਤੁਸੀਂ ਕੱਟਣਾ ਨਾ
ਹੋਰ ਕੀ, ਮੈਂ ਹੀ ਖਾ ਕੇ ਜਾਣਾ, ਫਿਕਰ ਨਾ ਕਰ, ਪਕਾ ਕੇ ਵੀ ਮੈਂ ਹੀ ਜਾਊਂ।
ਨਵ, ਚੱਲ ਤੂੰ ਹੈਲਪ ਕਰਾ ਦੇ। ਹੈਂ,
ਤੈਨੂੰ ਮੈਂ ਟੋਕਰੀ ਲੈਣ ਭੇਜਿਆ ਇੱਕ ਚੌਧਰੀ ਨੂੰ, ਹੁਣ ਦੇਖੋ ਕੀ ਲੈ ਕੇ ਆਂਦਾ ਵਾ।
ਅਸੀਂ ਪਕੌੜੇ ਆਪ ਕੱਢ ਕੇ ਖਾਣ ਡੇ ਆ, ਜੂਸ ਅਸੀਂ ਆਪ ਕਾ ਜੂਸ ਅਸੀਂ ਆਪ ਕੱਢ ਕੇ ਪੀਣ ਡੇ ਆ, ਖਾਣਾ ਨਹੀਂ ਜਾਣਾ।
ਪਕੌੜੇ ਇਹਨਾਂ ਨੇ ਆਪ ਕੱਢੇ ਆ, ਜੂਸ ਇਹਨਾਂ ਨੇ ਆਪ ਪੀਤਾ। ਨਹੀਂ ਤੁਸੀਂ ਕਿਹੜੇ ਕੋ ਉੱਪਰੇ ਜੇ? ਸਾਡਾ ਹਿਸਾਬ ਇਹੋ ਹੀ ਆ ਵੀ ਆਪਾਂ ਆਪਣਾ ਤੁਹਾਡਾ ਆਪਣਾ ਤੁਸੀਂ ਘਰ ਸਮਝੋ, ਜੋ ਮਰਜ਼ੀ ਖਾਓ, ਜੋ ਮਰਜ਼ੀ ਪੀਓ।
ਹੋਰ
ਤਾਂ ਹੀ ਤੇ ਫਿਰ ਅਸੀਂ ਸਮਝ ਗਏ ਆ ਕਿ ਭਾਈ ਸਾਡਾ ਆਪਣਾ ਹੀ ਆ, ਅਸੀਂ ਟੈਨਸ਼ਨ ਨਹੀਂ ਲੈਂਦੇ।
ਕੋਈ ਨਹੀਂ ਆ, ਸਾਡੇ ਕੋਲ ਆਓ, ਅਸੀਂ ਕੈਮਰੇ ਫੜ ਲੈਣੇ, ਤੁਹਾਨੂੰ ਡਾਹ ਦੇਣਾ ਕੰਮ ਕਰਨ। ਅਸੀਂ ਕੈਮਰੇ ਫੜ ਕੇ ਰੱਖਣੇ ਆ, ਤੁਹਾਨੂੰ ਕੰਮ ਕਰਨ ਡਾਵਾਂਗੇ।
ਪਤਾ ਕੀ ਆ, ਆਹ ਜਿਹੜਾ ਚੁਣਿਆ ਹੋਇਆ ਸਾਗ ਹੈ ਨਾ, ਮੈਂ ਕਿਹਾ ਇੱਕ ਭਾਂਡੇ 'ਚ ਪਾ ਲੂੰਗੀ ਨਾ।
ਆ ਮੈਡਮ ਜੀ ਹੁਣੇ ਆ ਅਜੇ ਰੋਟੀ ਪਕਾ ਕੇ ਆਏ, ਹੁਣ ਭਾਂਡੇ ਮਾਂਜ ਕੇ ਆਏ ਆ।
ਤੂੰ ਕਰਨੇ ਆ ਬਸ। ਇਹ ਜਲੂਸ ਕੱਢਣ।
ਅਸੀਂ ਨੀ ਆਇਆ ਕਰਨਾ ਅੱਗੇ ਤੋਂ, ਤੇ ਨਾਲ ਉਹ ਕੰਮ ਕਰਾਉਂਦੇ ਨਾਲ
ਆਹ ਮੈਂ ਆਪ ਹੀ ਅਸੀਂ ਪਕੌੜੇ ਕੱਢੇ, ਆਪ ਹੀ ਜੂਸ ਕੱਢਿਆ, ਪੀ ਲਿਆ।
ਮੈਂ ਮਾਸੀ ਨਾਲ ਤੇ ਬਹੁਤ ਮਾੜੀ ਹੋਈ ਵਿਚਾਰੀ ਨਾਲ।
ਨਹੀਂ, ਇਹਨਾਂ ਹੀ ਕੈਮਰੇ ਫੜੇ ਆ।
ਆ ਵੇ
ਮਾਸੀ ਵਿਚਾਰੀ ਆਉਂਦਿਆਂ ਹੀ ਉਹੀ ਤੇ ਵਿਚਾਰੀ ਇੰਦੀ ਇੰਟਰੋ ਵੀ ਕਰਾਈ,
ਆਪ ਹੀ ਸਾਗ ਬਣਾ ਲੈਣਾ, ਆਪ ਹੀ ਖਾ ਲੈਣਾ।
ਇੰਟਰੋ ਹੋਣ ਡਈ ਕਿ ਵੇਖ ਆ ਵੇ, ਇਹ ਇੰਟਰੋ ਹੋਣ ਡਈ ਮਾਸੀ ਦੀ।
ਇੰਟਰੋ ਹੋ ਗਈ ਵਿਚਾਰੀ ਦੀ। ਆਂਦੇ ਆ ਵੱਡੀਆਂ ਭੈਣਾਂ ਮਾਵਾਂ ਬਰੋਬਰ ਹੁੰਦੀਆਂ ਨਾ, ਉਹਨੇ ਵਿਚਾਰੀ ਨੇ ਅੱਜ ਕਰਕੇ ਦੱਸਿਆ ਮੈਨੂੰ ਹਨਾ, ਮਾਂ ਵਾਲੇ ਕੰਮ ਕਰਕੇ ਦੱਸਿਆ, ਆਪੇ ਹੀ ਸਾਗ ਲਿਆ ਗਿਆ ਮੈਨੂੰ, ਆਪੇ ਹੀ ਹੁਣ ਸਾਗ ਖਵਾਲਣ ਦੀ ਤਿਆਰੀ ਕਰਨ ਦੀ ਆ।
ਹਾਂ ਬੀਬੀ ਠੀਕ ਠਾਕ ਪਹੁੰਚ ਗਈ। ਬੀਬੀ ਠੀਕ ਠਾਕ ਪਹੁੰਚ ਗਈ।
ਕੱਟ ਕੇ ਵੀ ਚੁਣ ਕੇ ਵੀ ਲਾਈ, ਹੁਣ ਕੱਟ ਕੇ ਇਹਨਾਂ ਨੇ ਵੀ ਦੇ ਕੇ ਤੋਰਨਾ ਨਾਲ ਕੱਟ ਕੇ ਜਾ ਕੇ ਬਣਾ ਲੈਣ।
ਹਾਂ ਹਾਂ ਇਹ ਵੈਸੇ ਇਦਾਂ ਦੇ ਇਦਾਂ ਦੇ ਪ੍ਰਾਹੁਣੇ ਹੋਣੇ ਚਾਹੀਦੇ ਆ। ਮਾਮੀ ਆਈ ਤਾਂ ਉਹ ਸਵੇਰ ਦੀ ਲੱਗੀ ਹੈ ਚੌਂਕੇ 'ਚ, ਪਹਿਲਾਂ ਵਿਚਾਰੀ ਨੇ ਪਕੌੜੇ ਕਢਾਏ, ਫਿਰ ਰੋਟੀਆਂ ਰੱਟੀਆਂ ਖਵਾ ਲੈਣੀ। ਅਸੀਂ ਵੀਡੀਓ ਬਣਾਉਣ ਲੱਗ ਪਏ, ਉਹਦੇ ਨਿਆਣਿਆਂ ਨੇ ਰੋਟੀਆਂ ਲਾ ਖਵਾ ਲਈਆਂ, ਹੁਣ ਵੀ ਸਾਰਿਆਂ ਨੇ ਫੁਲਕੇ ਖਵਾ ਲਏ, ਮੈਂ ਫੜਾਈ ਗਈ ਆ ਤੇ ਲਾਈ ਗਈ ਆ। ਤੇ ਹੁਣ ਹਾਂ ਸਾਡਾ ਹਲਵਾਈ ਆ ਗਿਆ ਵਾ, ਹੁਣ ਵੇਖੀ
ਮਾਸੀ ਨੂੰ
ਇਹ ਹੁਣ ਅਗਲੇ ਕਿੰਨੇ ਦਿਨ?
ਇਹਨੇ ਇਹਨੇ ਦਸ ਦਿਨ ਰਹਿਣਾ, ਇਹਨੇ ਹੁਣ ਬਸ ਕੱਲ ਤੋਂ ਚੌਂਕੇ 'ਚ ਵੜ ਜਾਣਾ।
ਦਸ ਦਿਨ। ਕੱਲ ਤੋਂ ਚੌਂਕਾ ਇਹਨਾਂ ਸੰਭਾਲਣਾ।
ਮੈਂ ਨਹੀਂ ਵੜਨਾ।
ਆਪੇ ਵੜਨਾ ਵੇਖੀ, ਜਦੋਂ ਨਿਆਣਿਆਂ ਨੇ ਕਹਿਣਾ ਸ਼ੈਰੀ ਨਾ, ਸ਼ੈਰੀ ਕਹਿਣ ਡਿਆ ਪਿਆ ਮਾਸੀ ਜੀ ਗੋਲ ਗੱਪੇ ਖਾਣੇ ਆ, ਮਾਸੀ ਜੀ ਸਮੋਸੇ ਖਾਣੇ ਆ, ਵੱਖਰੀ ਵੱਖਰੀ ਡਿਮਾਂਡਾਂ ਕਰਨ ਡਿਆ ਸੀ।
ਪਹਿਲਾਂ ਹੀ ਕਹਿਣ ਡਿਆ ਕੋਈ ਨਾ, ਖਰਚਾ ਤੇ ਪੁੱਤ ਤੇਰੇ ਪਿਓ ਦਾ ਹੀ ਹੋਣਾ, ਮੈਂ ਤਾਂ ਬਣਾਉਣਾ ਹੀ ਆ, ਮੈਂ ਹੱਥ ਹਿਲਾਉਣੇ ਆ।
ਆਹ
ਕੋਈ ਨਹੀਂ, ਤੁਸੀਂ ਬਣਾਉਣ ਵਾਲੇ ਬਣੋ।
ਤੁਸੀਂ ਬਣਾਉਣ ਵਾਲੇ ਬਣੋ ਬਸ।
ਕਹਿੰਦਾ ਗਾਜਰਾਂ ਦਾ ਅਚਾਰ, ਗਾਜਰਾਂ ਦਾ ਅਚਾਰ ਕਹਿੰਦਾ।
ਬਰਗਰ, ਆਹੋ ਬਰਗਰ, ਮਿਰਚ ਦਾ, ਗਾਜਰਾਂ ਦਾ ਅਚਾਰ, ਬਰਗਰ, ਸਾਰਾ ਕੁਝ ਹੀ ਖਾਣਾ। ਆ ਵੇਖ ਲੋ ਕੰਮ ਵਿਚਾਰੇ ਦੇ, ਸਵੇਰ ਦਾ ਆਖਣ ਡਿਆ ਸੀ ਭੂਈ ਜੀ ਮੈਂ ਨਾ ਜੂਸ ਪੀਣਾ ਵਾ, ਜਿੱਦਾਂ ਦਾ ਤੁਸੀਂ ਵਲੌਗ ਵਿੱਚ ਬਣਾਇਆ ਵਾ ਤੇ ਮੈਨੂੰ ਉਦਾਂ ਦਾ ਬਣਾ ਕੇ ਦਿਓ। ਤੇ ਸਵੇਰ ਦਾ ਪਕੌੜੇ ਪਕਾੜੇ ਕੱਢਦੇ ਰਹੇ, ਮੁੜ ਕੇ ਤੇ ਉਹ ਸੀਨ ਬਣਾਉਂਦੇ ਰਹੇ ਤੇ ਚੱਲ ਉਹ ਟਾਈਮ ਨਹੀਂ ਲੱਗਾ, ਤੇ ਹੁਣ ਵਿਚਾਰਾ ਡੀਕ ਡਾ ਕੇ ਤੇ ਆਪੇ ਹੀ ਲੱਗ ਪਿਆ ਮਿਹਨਤ ਕਰਨ।
ਹੁਣ ਜਿਹਦੇ ਰਿਸ਼ਤੇਦਾਰਾਂ ਨੇ ਆਪ ਨਹੀਂ ਕਰਨਾ ਕੰਮ, ਕੋਈ ਕਰਕੇ ਦੇਣਾ, ਆਪੇ ਲੱਗਣਾ ਪੈਣਾ।
ਵਧੀਆ ਕਰਨਾ ਫਿਰ ਚੰਗਾ ਹੈ ਕਿ ਭੂਈ ਨਾਲ ਹੈਲਪ ਕਰਾਏਗਾ, ਮਾੜੀ ਗੱਲ ਵਾ, ਵਧੀਆ ਗੱਲ ਆ, ਵਧੀਆ ਗੱਲ ਵਾ।
ਆ ਪੀਣ ਲੱਗਿਆ ਸਾਰਿਆਂ ਨੇ ਆ ਜਾਣਾ।
ਹੋਰ ਮੰਨਤ, ਤੂੰ ਕਰਾ ਦੇ ਨਾਲ ਹੈਲਪ ਵੀਰ ਦੀ।
ਹੂੰ।
ਹਾਂ, ਗਾਜਰਾਂ ਛਿੱਲ ਦੇ ਤੂੰ। ਇਹ ਆਂਦਾ ਜੂਸ ਪੀਣਾ ਵਾ ਤੇ ਚੁੱਪ ਕਰਕੇ ਅੰਦਰੇ ਬਹਿ ਕੇ ਪੀ ਲਈ, ਬਾਕੀ ਨਿਆਣਿਆਂ ਨੂੰ ਛੇੜਨਾ ਪਾਈ, ਠੰਡ ਵਾ, ਅਸੀਂ ਨਿਆਣਿਆਂ ਨੇ ਬਿਮਾਰ ਕਰਨੇ ਬਾਕੀ।
ਆਪਾਂ ਆਪਣੇ ਸ਼ਹਿਰ ਜਾ ਕੇ ਹੋ ਜਾਂਗੇ ਬਿਮਾਰ, ਇੱਥੇ ਨਹੀਂ ਹੋਣਾ।
ਹਾਂ, ਨਹੀਂ ਬਿਮਾਰ ਕਿਉਂ ਹੋਣਾ ਸੁੱਖੀ ਸਾਂਦੀ ਤੂੰ। ਆਹੋ, ਤੇ ਬਿਮਾਰ ਦਾ ਨਾਂ ਨਾ ਲੈ ਬਾਬਾ। ਨਾਲੇ ਠੰਡ ਵਾ ਨਾ, ਮੈਂ ਕਿਹਾ ਚੱਲ ਤੂੰ ਆਖਣ ਡਿਆ ਫਿਰ ਤੁਸੀਂ ਸਵਖਤੇ ਚੱਲ ਜਾਣਾ ਵਾ ਕੱਲ ਨੂੰ, ਤੇ ਉਦੋਂ ਉਸ ਟਾਈਮ ਤੇ ਟਾਈਮ ਹੀ ਨਹੀਂ ਲੱਗਣਾ, ਨਾਲ ਠੰਡ ਬੜੀ ਹੁੰਦੀ ਆ। ਆਪੇ ਬਣਾ ਲਏਗਾ ਨਾ ਸਾਰਾ ਹੁਣ, ਮੇਰੀ ਤਾਂ ਨਹੀਂ ਹੈਲਪ ਦੀ ਲੋੜ?
ਹੋਰ ਨਾ, ਲੋੜ ਹੀ ਨਹੀਂ।
ਚਲੋ ਠੀਕ ਆ ਫਿਰ। ਲਓ ਜੀ, ਮੁੰਡੇ ਨੇ ਮਿਹਨਤ ਕੀਤੀ ਸੀ ਤੇ ਮਿਹਨਤ ਦਾ ਫਲ ਮਿਲ ਗਿਆ।
ਬਸ।
ਆਹੋ, ਤੇ ਮਿਹਨਤ ਦਾ ਫਲ ਥੋੜਾ ਤੇ ਵੀ ਨਾਲ ਮੇਰਾ ਟਾਈਮ ਨਹੀਂ ਲੱਗਾ ਸਵੇਰ ਦਾ, ਤੇ ਆਂਦਾ ਸੀ ਜੂਸ ਉਹੀ ਪੀਣਾ ਵਾ, ਤੇ ਆਪੇ ਇਹਨੇ ਸੰਤਰੇ ਛਿੱਲੇ, ਗਾਜਰਾਂ ਗੁਜਰਾਂ ਤਿਆਰ ਕਰਦੀਆਂ ਸੀ, ਹੁਣ ਮੈਂ ਬਣਾ ਕੇ ਤੇ ਫੜਾਤਾ ਵਾ ਜੂਸ।
ਕੀ ਬਾਤ!
ਠੀਕ ਆ, ਸਵਾਦ ਆ?
ਚਲੋ, ਬਹੁਤ ਵਧੀਆ,
ਘੈਂਟ।
ਘੈਂਟ।
ਸਾਨੂੰ ਵੀ ਦੇ ਦੇ, ਅਸੀਂ ਪ੍ਰਾਹੁਣੇ ਆਏ ਹਿਸਾਬ ਲਾ।
ਬਹੁਤ ਸਵਾਦ।
ਨਹੀਂ ਨਹੀਂ, ਉਹ ਪ੍ਰਾਹੁਣੇ ਆ, ਉਹਨਾਂ ਨੇ ਚੱਲ ਜਾਣਾ ਸਵੇਰੇ ਤੇ ਤੁਸੀਂ ਤੇ
ਹਾਂ,
ਤੁਹਾਡੇ ਸੰਤਰੇ ਲੱਗੇ, ਤੁਸੀਂ ਰੋਜ਼ ਪੀ ਲਓ ਭਾਵੇਂ।
ਆਹੋ ਤੁਹਾਨੂੰ ਤੇ ਮੁੜ ਕੇ
ਲੈ ਮੈਂ ਵੀ ਡਿੱਕੀ ਜਾਣ ਡਿਆ।
ਇਹਨਾਂ ਨੂੰ ਪਿਆ ਲਈਏ ਪਹਿਲਾਂ ਪ੍ਰਾਹੁਣਿਆਂ ਨੂੰ।
ਇਹ ਗਾਜਰ ਤੇ ਸੰਤਰੇ ਦਾ
ਇਹ ਗਾਜਰਾਂ ਦਾ ਤੇ ਸੰਤਰੇ ਦਾ ਜੂਸ ਆ।
ਬੜਾ ਸਵਾਦ ਬਣਿਆ।
ਇੱਕ ਤੇ ਰੈੱਡ ਲਿਖ ਲਿਓ।
ਮਾਹੌਲ।
ਪਹਿਲਾਂ ਡੋਡੀਆਂ ਦੀ ਝੁੱਟੀ ਲਾ ਲਈ ਆ, ਹੁਣ
ਰੱਬ ਨਾਲ ਵੀ ਛੁੱਟੀਆਂ ਹੋ ਗਈਆਂ ਐਂਟੀ ਤਾਂ ਰੱਬ ਨਾਲ ਵੀ ਆ ਗਿਆ ਮੈਸੇਜ।
ਹੁਣ ਮੈਂ ਲੱਗੀ ਆ। ਹਾਂਜੀ, ਚਲੋ ਵਧਾਈ ਹੋਏ।
ਹੁਣ ਹੋ ਰਿਹਾ ਪਰਚੀਆਂ।
ਉਹ ਤੇ ਮੈਂ ਵੈਸੇ ਵੀ ਉਦੋਂ ਉਦੋਂ ਕਰਨਾ ਹੀ
ਆ ਪਾ ਆ ਸਾਰੀਆਂ ਅਠਾਈ
ਕਹਿੰਦੇ ਪਰਚੀਆਂ ਖੇਡਣੀਆਂ ਸਾਰਿਆਂ ਨੇ ਰਲ ਕੇ।
ਸਾਰਿਆਂ ਨੂੰ ਵਧਾਈਆਂ ਛੁੱਟੀਆਂ ਦੀਆਂ।
ਉਹ ਖਰਾਬ ਹੋ ਗਈ, ਹੋ ਜਾਣਗੀਆਂ ਬੱਲੇ।
ਪਹਿਲਾਂ ਮੈਂ ਬਿਸਤਰਾ ਝਾੜ ਲਾਂ ਰੋਟੀਆਂ ਵਾਲੇ।
ਆ ਵੇਖ ਸਾਰੀਆਂ ਉਹ ਐਸ ਨਹੀਂ।
ਰੈੱਡ ਲਿਖੋ, ਰੈੱਡ।
ਨਵ, ਤੂੰ ਵੀ ਖੇਡਣੀਆਂ?
ਰੈੱਡ ਮੋਰ ਲਿਖੋ।
ਤੂੰ
ਪਰਚੀਆਂ ਖੇਡਣੀਆਂ ਨਹੀਂ?
ਰੈੱਡ ਮੋਰ, ਇੱਥੇ ਰੈੱਡ ਲਿਖੋ।
ਫੋਨ ਕਿੱਥੇ ਤੇਰਾ? ਫੋਨ ਉੱਥੇ ਰੱਖ ਦੋ ਆਪਣੇ।
ਫੋਨ ਸਾਰੇ ਮੈਨੂੰ ਜਮ੍ਹਾਂ ਕਰਾ ਦਿਓ, ਫੋਨ ਕਿਹਦੇ ਹੱਥ 'ਚ ਨਹੀਂ ਹੋਣਾ ਚਾਹੀਦਾ, ਚੰਗਾ? ਸਾਰੇ ਫੋਨ ਮੈਨੂੰ ਫੜਾ ਦਿਓ।
ਚੱਲ ਤੇਰਾ ਫੋਨ ਮੇਰੇ ਕੋਲ ਸੱਚ, ਤੇਰੇ ਫੋਨ ਦੀ ਵੀਡੀਓ ਬਣਦੀ ਆ।
ਜੇ ਕਿਸੇ ਦੇ ਹੱਥ ਨਾਲ ਫੋਨ ਵੇਖ ਲਿਆ ਨਾ, ਲਾਜ ਹੋ ਜਾਊਗਾ।
ਉਹ ਉੱਥੇ ਰੱਖ ਆ।
ਦੀਦੀ ਕਹਿ।
ਆਜੋ ਤੁਸੀਂ ਬਾਹਰ, ਤੁਸੀਂ ਉਹ ਫੋਨ ਫੜਿਆ?
ਦੀ ਉਹ ਨਹੀਂ ਵੱਡੇ ਨਿੱਕੇ ਸਾਰੇ ਫੋਨ ਮੈਨੂੰ ਫੜਾ ਦਿਓ।
ਮੈਂ ਨਿਆਣੇ ਨੂੰ ਖਵਾ
ਹੈ ਰੈੱਡ
ਰੈੱਡ ਮੋਰ।
ਨਿਆਣੇ ਸੌ ਜਾਣਾ ਆਪੇ।
ਮੋਰ, ਜਿਹੜਾ ਜਿਹਦੇ ਕੋਲ ਰੈੱਡ ਮੋਰ ਹੋਏਗਾ ਨਾ, ਉਹ ਪਰਚੀ ਚਾਲੂ ਕਰਦਾ ਹੁੰਦਾ ਵਾ। ਉਦਾਂ ਫਿਰ ਸਾਰਿਆਂ ਨੇ ਆਖਣਾ ਮੈਂ ਪਰਚੀ ਤੋਰਨੀ, ਮੈਂ ਤੋਰਨੀ, ਤੇ ਇੱਕ ਮੋਰ ਤੇ ਰੈੱਡ ਮੋਰ ਲਿਖ ਦੋ। ਉਹਨੇ ਫਿਰ ਜਿਹਦੇ ਕੋਲ ਰੈੱਡ ਮੋਰ ਆ ਗਿਆ, ਉਹਨੇ ਪਰਚੀ ਚਾਲੂ ਕਰਨੀ ਆ।
ਹੈ, ਜੀਤਾ ਨੇ ਪੂਰਾ ਕੋਰਸ ਕੀਤਾ।
ਹਾਂ, ਅਸੀਂ ਨਿੱਕੇ ਹੁੰਦੇ ਪਰਚੀਆਂ ਖੇਡਦੇ ਹੁੰਦੇ ਹਾਂ।
ਆ ਫੜਾ ਮੈਨੂੰ,
ਨਿੱਕੇ ਹੁੰਦੇ ਕੀ ਆ, ਗਰਮੀਆਂ ਜਦੋਂ ਛੁੱਟੀਆਂ ਪੈਂਦੀਆਂ ਹੁੰਦੀਆਂ ਸੀ ਨਾ, ਤੇ ਰਾਣੀ ਦੇ ਨਿਆਣੇ ਆਉਂਦੇ ਹੁੰਦੇ ਸੀ, ਤੇ ਅਸੀਂ ਬੜੀਆਂ ਪਰਚੀਆਂ
ਇੱਥੇ ਰੱਖ। ਆ ਖਰਾਬ ਨਹੀਂ ਹੈ।
ਨਹੀਂ, ਖਾਣਾ ਭਾਈ।
ਤੋਰਨ ਖੇਡਦੇ ਹੁੰਦੇ ਹਾਂ।
ਇੰਨੀ ਨਿੱਕੀ ਥੋੜੀ ਆ।
ਤੇ ਹੁਣ ਹੁਣ ਪ੍ਰਾਹੁਣੇ ਆਏ ਆ ਤੇ ਮੈਂ ਕਿਹਾ ਚੱਲ ਸਾਰੇ ਨੇ ਪਰਚੀ ਤੋਰਨ ਖੇਡਦੇ ਆ।
ਇਹਨਾਂ ਵਿਆਹ ਤੋਂ ਪਹਿਲਾਂ ਮੈਂ ਪਰਚੀਆਂ ਖੇਲੀਆਂ, ਵਿਆਹ ਤੋਂ ਬਾਅਦ ਮੈਂ ਪਰਚੀਆਂ ਖੇਲੀਆਂ।
ਤੁਹਾਨੂੰ ਕਿੱਦਾਂ ਪਤਾ
ਇੰਨੀ ਨਿੱਕੀ ਨਹੀਂ ਉਹ ਕਰਨੀ ਚਾਹੀਦੀ।
ਮੈਨੂੰ ਪਤਾ ਹੀ ਆ, ਮੈਨੂੰ ਪਤਾ ਹੀ ਆ,
ਹੈ?
ਨਿੱਕੀਆਂ ਚੰਗੀਆਂ
ਤੁਹਾਨੂੰ ਕਿੱਦਾਂ ਪਤਾ, ਦੱਸੋ ਪਹਿਲਾਂ ਮੈਨੂੰ।
ਮੈਨੂੰ ਏਦਾਂ ਹੀ ਪਤਾ ਵਾ।
ਕੀ ਪਤਾ?
ਗਲਦੀਆਂ।
ਤੁਹਾਡੇ ਕਿੱਥੇ ਬੱਚੇ?
ਆ ਸਾਡੇ ਬੱਚੇ
ਮੰਮਾ, ਥੋੜੀ ਖਿੜਕੀ ਖੋਲਣ ਦੇ।
ਪਰਚੀਆਂ ਤੋਂ ਪਹਿਲਾਂ ਆ ਗਈ ਆ ਕੌਫੀ ਕਿ ਚਾਹ?
ਹਾਂ, ਕਾਫੀ।
ਕੌਫੀ।
ਕੌਫੀ।
ਪਹਿਲਾਂ ਕਾਫੀ ਪੀਓ ਤੇ ਆਪਣੇ ਆਪ ਨੂੰ ਫਰੈਸ਼ ਕਰੋ ਤੇ ਫੇਰ ਪਰਚੀਆਂ ਸ਼ੁਰੂ ਕਰਦੇ ਆ।
ਫਿਰ ਪਰਚੀਆਂ,
ਆ ਜਾਓ ਭਾਬੀ ਇੱਥੇ ਤੁਸੀਂ ਵੀ।
ਇਹ ਹੈਗੀਆਂ ਪਰਚੀਆਂ,
ਪਰਚੀਆਂ ਦਾ ਢੇਰ ਲੱਗ ਗਿਆ ਇੰਨੇ ਜਾਣਿਆਂ ਦਾ।
ਇੱਥੇ ਆ।
ਆ ਹੈਗੇ ਨਾਮ।
ਮੰਨਤ, ਤੂੰ ਵੀ ਆ ਜਾ।
ਹਾਂ, ਮੇਰਾ।
ਹੂੰ,
ਕੀ ਨਾਮ ਪਹਿਲੇ ਦਾ? ਤੁਹਾਡਾ, ਫਿਰ
ਚਲੋ
ਕੰਬਲ ਬਹਾਨੇ ਬੁਲਾਈਦਾ ਵਾ,
ਭਾਬੀ ਦਾ, ਫਿਰ ਸਾਡੇ ਦੋਵਾਂ ਦਾ, ਫਿਰ ਸ਼ੈਰੀ ਦਾ।
ਪਹਿਲਾਂ ਚਾਹ ਪੀ ਲਓ ਫਿਰ।
ਉਹਨੇ ਜੇ ਨੂੰ ਠਾ ਦਿੰਦੇ ਆ।
ਆ ਜਾਓ, ਆ ਜਾਓ ਇੱਥੇ, ਨਾਲ ਰਜਾਈਆਂ ਨਿੱਘੀਆਂ ਕਰੋ।
ਜਦੋਂ ਰਜਾਈ ਨਿੱਘੀ ਹੋਣ ਲੱਗਦੀ ਆ ਨਾ, ਉਦੋਂ ਨੂੰ ਉਠਾਲ ਕੇ ਤੇ ਰਜਾਈ ਬਦਲ ਦਿੰਦੇ ਆ।
ਤੁਹਾਡੀਆਂ ਰਜਾਈਆਂ ਨਿੱਘੀਆਂ ਕਰਕੇ ਰੱਖਦੀ ਆ ਆਪਾਂ।
ਤਾਂ ਤੁਹਾਡੀਆਂ ਰਜਾਈਆਂ ਵੀ ਨਿੱਘੀਆਂ ਹੋਣੀਆਂ ਪੁੱਤਰ ਜੀ।
ਮੈਂ ਤੇ ਉੱਥੇ ਸੌਣਾ ਵਾ, ਉਹ ਉੱਥੇ ਮੰਜੀ ਤੇ।
ਕਿੱਥੇ? ਅੱਛਾ ਅੱਛਾ, ਤੇ ਵਾਲੇ ਬੰਦੇ ਨੂੰ ਨਾ ਜ਼ੀਰੋ ਮਿਲਣਾ ਜੇ।
ਇਹ ਮੇਰੀ ਰਜ਼ਾਈ।
ਐਂਡ ਵਾਲੇ ਬੰਦੇ ਨੂੰ ਸਾਈਕਲ
ਨਹੀਂ,
ਇੱਕ ਵਾਰੀ ਖੇਡ ਲੈ।
ਪਈਆ ਉਦਾਂ ਦਾ।
ਚੁੱਪ ਸ਼ਹਿਰਾਂ 'ਚ ਬਹੁਤਾ ਨਹੀਂ ਹੁੰਦਾ।
ਚਲੋ
ਆ ਜਾ, ਆ ਜਾ।
ਓਕੇ ਆ।
ਹੋਰ
ਓਕੇ,
ਓਕੇ ਨਾ ਵਾ, ਇੱਥੇ ਬੈਠ।
ਲਓ ਜੀ, ਆਪਣੀ ਆਪਣੀ ਚਾਰ ਚਾਰ ਚੱਕ ਲਓ,
ਓਏ ਭੱਜੇ ਨਹੀਂ ਪੈਣਾ, ਪਿ- ਪਿਆਰ ਨਾਲ ਚਾਰ ਚੁੱਕ ਲਓ।
ਚੱਲ ਚੱਲ।
ਆਪਣੀਆਂ ਚੱਕ ਕੇ।
ਬਾਬੀ ਬੜੀ ਚਲਾਕ ਆ, ਇੱਕ ਅੱਖ ਨਾਲ ਮੇਰੇ ਵੱਲ ਵੇਖਣ ਦੀ।
ਲਓ ਜੀ, ਮੇਰੀ ਪਹਿਲੀ ਪਰਚੀ ਵੇਖ ਲਓ।
ਆਓ ਯੋ
ਹੋਏ, ਮੇਰੇ ਲੱਗੇ ਤੇ ਸ਼ੀਸ਼ਾ ਇੱਧਰ,
ਵੇਖਿਆ, ਬਹੁਤ ਹੀ ਵਧੀਆ।
ਮੈਂ ਇੱਧਰ ਨੂੰ ਕਰਕੇ ਨਹੀਂ ਖੋਲਣ।
ਐਂ ਕਰਕੇ ਕਰਕੇ ਤੇ ਸ਼ੀਸ਼ੇ ਦਾ ਹੀ ਸਭ ਲੱਭੀ ਜਾਣਾ ਸੀ।
ਬਹੁਤ।
ਆਹ ਗਲਤ ਗੱਲ ਹੈ।
ਕਿੰਨੇ ਚਲਾਉਣੀ ਹੁੰਦੀ ਹੈ?
ਇਹ ਜਿੱਤੇ ਰੈੱਡ ਮੋਰ ਆਇਆ ਨਾ, ਉਹ ਪਰਚੀ ਚਲਾਏਗਾ।
ਰੈੱਡ ਮੋਰ।
ਹੁਣ ਦਾ ਕੀ ਪ੍ਰੋਗਰਾਮ ਆ?
ਹੁਣ ਦਾ ਪ੍ਰੋਗਰਾਮ ਇਹ ਆ ਕਿ ਅੱਜ ਨਾ ਜਿਹੜੇ ਮੰਨਤ ਹੁਣਾਂ ਦੇ ਮਾਸੀ ਜੀ ਕੱਲ ਆਏ ਸੀ, ਤੇ ਅੱਜ ਸਵੇਰ ਦੇ ਚੌਂਕੇ ਚੋਂ ਹੀ ਲੱਗੇ ਨੇ, ਤੇ ਮੈਂ ਤੇ ਕੱਪੜਿਆਂ ਵੱਲ ਲੱਗੀ ਆ ਤੇ ਉਹਨੇ ਚੌਂਕੇ ਦੀ ਡਿਊਟੀ ਸਾਂਭੀ ਹੈ, ਤੇ ਰਾਤ ਦੀ ਵਿਚਾਰੀ ਉਹ ਤਾਂ ਲੱਗੀ ਆਉਂਦੇ ਆ। ਪਹਿਲਾਂ ਸਾਗ ਉਹਨੇ ਲਿਆਂਦਾ ਸੀ ਉੱਥੋਂ, ਮੰਮੀ ਹੁਣਾਂ ਕੋ ਪਿੰਡ ਗਏ ਸੀ, ਉੱਥੋਂ ਸਾਗ ਲਿਆਂਦਾ ਸੀ ਤੇ ਪਹਿਲਾਂ ਸਾਗ ਦੀ ਤਿਆਰੀ ਕੀਤੀ ਆ, ਤੇ ਹੁਣ ਕੜੀ ਬਣਾਤੀ ਉਹਨਾਂ ਨੇ ਵੇਸਣ ਦੀ, ਤੇ ਮੈਂ ਚੌਲ ਲੱਗੀ ਬਣਾਉਣ, ਤੇ ਉਹ ਬਾਹਰ ਬੈਠੇ ਨੇ, ਸਾਗ ਲੱਗੇ ਨੇ ਤਿਆਰੀ ਕਰਨ। ਉਹ ਹੁਣ ਸ਼ਹਿਰ ਚੋਂ ਆਏ ਆ ਤੇ ਸ਼ਹਿਰੀਆਂ ਨੂੰ ਪਤਾ ਵੀ ਸਾਗ ਦੇ ਕਿੰਨੇ ਸ਼ੌਕੀਨ ਹੁੰਦੇ ਆ। ਤਾਂ ਆਂਦੀ ਮੈਂ ਜਦੋਂ ਵੀ ਆਈ ਸਾਗ ਖਾਣਾ, ਤੇ ਮੈਂ ਕਿਹਾ ਚੱਲ ਠੀਕ ਆ, ਤੇ ਚਲੋ ਨਾਲ ਉਹਦੇ ਨਾਲ ਹੈਲਪ ਕਰਾਉਂਦੇ ਆ ਤੇ ਨਾਲ ਤੁਹਾਨੂੰ ਵੀ ਮਿਲਾਉਂਦੇ ਆ ਆਪਣੀ ਸਿਸਟਰ ਨਾਲ। ਆਜੋ ਜੀ, ਤੁਹਾਨੂੰ ਆਪਣੀ ਸਿਸਟਰ ਨਾਲ ਮਿਲਾਉਂਦੀ ਆ, ਤੇ ਸਾਗ ਡਈ ਆਪਣੇ ਜੋਗੀ ਕੁਤਰਨ। ਚਲੋ ਜੀ, ਆ ਨੇ ਮੇਰੇ ਵੱਡੇ ਸਿਸਟਰ, ਤੇ
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇਹ ਮੇਰੇ ਨਾਲੋਂ ਦੋ ਸਾਲ ਵੱਡੇ ਨੇ, ਤੇ ਬਸ ਇਹਨਾਂ ਦੀ ਮੈਰਿਜ ਮੇਰੇ ਨਾਲੋਂ ਲੇਟ ਹੋਈ ਆ ਤੇ ਮੇਰੀ ਮੈਰਿਜ ਪਹਿਲਾਂ ਹੋ ਗਈ ਆ, ਕਿਉਂਕਿ ਮੈਂ ਫਿਰ ਪੜ੍ਹਦੀ ਪੜ੍ਹਨੋਂ ਹਟ ਗਈ ਵੈਸੇ, ਮੈਂ ਹੋ
ਪੜ੍ਹਦੀ ਨਹੀਂ?
ਪੜ੍ਹਦੇ ਨੇ।
ਗਈ ਹਾਂ ਹਾਂ ਮੇਰੀਆਂ ਕਲਾਸਾਂ ਪੂਰੀਆਂ ਹੋ ਗਈਆਂ। ਤੇ ਇਹ ਜੋਬ ਕਰਦੇ ਹੁੰਦੇ ਸੀ ਉਦੋਂ, ਤੇ ਇਹ ਕਿਹਦੇ 'ਚ?
ਇੰਸ਼ੋਰੈਂਸ ਵਿੱਚ ਬਜਾਜ ਅਲਾਇੰਸ 'ਚ।
ਹਾਂ, ਇੰਸ਼ੋਰੈਂਸ ਵਿੱਚ ਜੋਬ ਕਰਦੇ ਹੁੰਦੇ ਸੀ, ਤੇ ਇਹ ਆਂਦੇ ਹੁੰਦੀ ਸੀ ਮੈਂ ਜੇ ਮੈਰਿਜ ਨਹੀਂ ਕਰਾਉਣੀ, ਤੇ ਮੇਰਾ ਫਿਰ ਮੇਰੀ ਭਾਬੀ ਨੇ ਰਿਸ਼ਤਾ ਕਰਾਇਆ, ਜਿਹੜੇ ਕੱਲ ਭਾਬੀ ਜੀ ਆਏ ਸੀ ਨਾ, ਉਹਨਾਂ ਨੇ ਸਾਡਾ ਰਿਸ਼ਤਾ ਕਰਾਇਆ ਏ। ਤੇ ਫਿਰ ਨਾਲੇ ਇਹਨਾਂ ਦੀ ਤੁਹਾਨੂੰ ਸਾਰਾ ਕੁਝ ਦੱਸਿਆ ਹੀ ਇਹਨਾਂ ਬਾਰੇ, ਇਹਨਾਂ ਦੀ ਫੈਮਿਲੀ ਬਾਰੇ, ਤੇ ਤਾਂ ਕਰਕੇ ਫਿਰ ਰਿਸ਼ਤੇ ਨੂੰ ਇਹਨਾਂ ਨੇ ਕਾਹਲੀ ਕੀਤੀ ਸੀ, ਤੇ ਫਿਰ ਮੇਰਾ ਰਿਸ਼ਤਾ ਤਾਂ ਹੋਇਆ। ਤੇ ਬਾਕੀ ਇਹਨਾਂ ਦੇ ਬੱਚੇ ਨੇ ਦੋ, ਤੇ ਆਪ ਹੀ ਦੱਸੋ ਆਪਣਾ, ਪਰ ਉਹ ਵੀ ਦੱਸਿਓ, ਪੁੱਛਦੇ ਸੀ ਵਿੱਚੋਂ ਕਮੈਂਟ ਕਰਕੇ ਕਈ ਲੁਧਿਆਣੇ ਵਾਲੇ ਵੀ ਕਿੱਥੇ ਰਹਿੰਦੇ ਨੇ ਤੇ ਕਿੱਧਰਲੀ ਸਾਈਡ ਤੇ ਨੇ, ਉਹ ਤੁਸੀਂ ਦੱਸ ਦਿਓ।
ਮੇਰੇ ਜੀ ਦੋ ਬੱਚੇ ਨੇ, ਦੋਨੋਂ ਬੇਟੇ,
ਇੱਕ ਤੇ ਆ
ਇੱਕ ਮੋਟੂ, ਇੱਕ ਪਤਲੂ।
ਦੋਨੋਂ ਬੇਟੇ ਨੇ। ਇੱਕ ਮੇਰਾ ਹੈਗਾ ਵਾ ਪੰਜ ਛੇ ਸਾਲ ਦਾ ਬੇਟਾ ਵਾ ਤੇ ਇੱਕ ਹੈਗਾ ਪੰਜ ਸਾਲ ਦਾ ਬੇਟਾ। ਲੁਧਿਆਣੇ ਆਪਾਂ ਰਹਿੰਦੇ ਹਾਂ ਜੀਐਨਈ ਕਾਲਜ ਦੇ ਕੋਲ, ਤੇ ਮੈਂ ਫੈਸ਼ਨ ਡਿਜ਼ਾਇਨਿੰਗ ਦਾ ਡਿਪਲੋਮਾ ਕੀਤਾ ਹੋਇਆ ਔਰ ਮੇਰੀ ਇੱਕ ਸ਼ਾਪ ਵੀ ਹੈਗੀ ਉੱਥੇ। ਤੇ ਚਲੋ ਫਿਲਹਾਲ ਉਹ ਹਾਲੇ ਮੇਰੇ ਨਨਾਣ ਚਲਾ ਰਹੇ ਨੇ। ਆਪਣੇ ਕੋਲ ਬੈਠ ਨਹੀਂ ਹੋਇਆ, ਬੱਚੇ ਛੋਟੇ ਕਰਕੇ ਬੈਠ ਨਹੀਂ ਹੁੰਦਾ ਹੈਗਾ ਕਿ ਬੱਚੇ ਛੋਟੇ ਨੇ, ਫਿਰ ਬੱਚੇ ਨਾਲ ਲੈ ਕੇ ਜਾਣੇ ਔਖੇ ਨੇ।
ਬੱਚਿਆਂ ਦੇ ਨਾਲ ਔਖਾ ਹੋ ਜਾਂਦਾ।
ਹੂੰ ਹੂੰ
ਤੇ ਹੁਣ ਇਹਨਾਂ ਨੂੰ ਸਕੂਲ ਪਾਉਣਾ ਵਾ ਗਾਂਹ, ਫਿਰ ਇਹਨਾਂ ਦੀ ਕਲਾਸਾਂ ਸ਼ੁਰੂ ਹੋ ਜਾਣਗੀਆਂ। ਹਾਲੇ ਛੋਟੇ ਜਾ ਰਹੇ ਨੇ ਕਲਾਸਾਂ 'ਚ, ਥੋੜ੍ਹੇ ਵੱਡੇ ਕਲਾਸਾਂ 'ਚ ਪਾਵਾਂਗੇ, ਫਿਰ ਇਹ ਸਕੂਲ ਵਿੱਚ ਜਾਣੇ ਸ਼ੁਰੂ ਹੋ ਜਾਣਗੇ। ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਟਾਈਮ ਮਿਲ ਜੂਗਾ, ਫਿਰ ਮੈਂ ਨਾਲ ਜਾ ਕੇ ਆਪਣੀ ਨਨਾਣ ਦੇ ਨਾਲ ਬੈਠੂੰਗੀ, ਟਾਈਮ ਸਪੈਂਡ ਕਰਾਂਗੇ।
ਆਜੋ। ਹੂੰ ਨੂਰੀ ਆ ਜਾ,
ਹਾਲੇ ਫਿਲਹਾਲ ਚਲੋ ਵਧੀਆ ਨਿਕਲੀ ਜਾ ਰਿਹਾ ਟਾਈਮ।
ਉਹ ਸੈਰੀ ਉਧਰ ਬਾਲਟੀ ਚੁੱਕਾ ਚੁੱਕੀ ਆਉਣ ਡਿਆ ਸੰਤਰਿਆਂ ਵਾਲੀ
ਆਜੋ ਆਜੋ ਆਜੋ।
ਮੈਂ ਨਹੀਂ ਖਿੱਚਣੀ ਕਹਿੰਦਾ।
ਜੂਸ ਵਾਸਤੇ।
ਆ ਤੇ ਸਹੀ, ਇੱਧਰ ਤੇ ਆ ਕਾਕੇ।
ਇਹ ਸੰਤਰੇ ਤੋੜਨੇ ਦਾ ਜੂਸ ਬਣਾਉਣਾ।
ਸ਼ੈਰੀ ਨੇ ਗੁੱਤ ਕੀਤੀ ਨਹੀਂ।
ਇੱਧਰ ਆ ਨੂਰੀ। ਇਹਨੇ ਸਿਰ ਨਾਲ ਹੱਥ ਲਿਆ ਸੀ ਕੱਲ, ਤੇ ਉਹ ਤਾਂ ਕਰਕੇ ਜੇ ਸਿਰ ਨਹੀਂ ਕੀਤਾ।
ਮੈਂ ਨਹੀਂ ਫੋਟੋ ਖਿੱਚਣੀ।
ਸਹੀ ਹੈ, ਮੈਂ ਮੈਂ ਨਹੀਂ ਫੋਟੋ ਖਿਚਾਉਣੀ। ਇੱਧਰ ਆ।
ਉਹ ਕਹਿੰਦਾ ਮੈਂ ਫੋਟੋ ਨਹੀਂ ਖਿਚਾਣੀ, ਇਸ ਲਈ ਉਹ ਮੰਜੇ ਥੱਲੇ ਵੜ ਗਿਆ।
ਆ ਇੱਥੋਂ ਦੀ ਖਿੱਚ ਲੈਣੀ ਆ।
ਬਿੱਲੀ, ਇਹ ਮੇਰੀ ਬਿੱਲੀ ਨਿੱਕੀ ਜਿਹੀ ਕਤੂਰੀ, ਇਹਨੀ ਮੇਰੇ ਸੋਹਣਾ ਪੁੱਤਰ।
ਫੋਟੋ ਨਹੀਂ ਖਿੱਚ ਰਹੇ, ਉਹ ਫੋਟੋ ਨਹੀਂ ਖਿੱਚੀ।
ਉਹ ਫੋਟੋ ਥੋੜੀ ਖਿੱਚਣ ਆ, ਉਹ ਦੇਖੀ
ਨਹੀਂ, ਛੱਡ ਦੋ, ਛੱਡ ਦੋ, ਛੱਡ ਦੋ।
ਆ ਔਰੇਂਜ ਔਰੇਂਜ
ਇਹ ਦੂਸਰਾ ਬੇਟਾ ਇਹਨਾਂ ਦਾ।
ਆ ਔਰੇਂਜ ਦਾ ਜੂਸ ਪੀਣਾ। ਇਹ ਮੁੰਡਾ ਬਹੁਤ ਸ਼ੌਕੀਨ ਆ ਜੂਸ ਦਾ।
ਆ ਮੰਮਾ,
ਆ ਸਗੋਂ ਵੱਡਾ ਨਹੀਂ ਇੰਨਾ ਸ਼ੌਕੀਨ, ਉਹ ਤੇ ਬਹੁਤ ਜ਼ਿਆਦਾ। ਪ੍ਰਭ
ਜਿੰਨਾ ਮੈਨੂੰ ਸ਼ੌਂਕ ਬਣਾਉਣ ਦਾ ਵਾ, ਓਨਾ ਮੇਰੇ ਨਿਆਣਿਆਂ ਨੂੰ ਖਾਣ ਦਾ ਹੈ ਨਹੀਂ ਆ।
ਸਾਗ ਹੂੰ ਅੱਛਾ ਅੱਛਾ, ਨਹੀਂ ਇਹ ਨਹੀਂ ਜੂਸ ਪੀਂਦਾ।
ਨਾ ਕੋਈ ਵੀ ਚੀਜ਼ ਬਣਾਉਣੀ ਆ, ਜਿੰਨਾ ਮੈਨੂੰ ਸ਼ੌਂਕ ਆ ਨਾ ਕਿ ਮੈਂ ਬਣਾ ਲਾਂ ਕੁਝ ਵੈਰਾਈਟੀ ਬਣਾ ਲਾਂ ਬੱਚਿਆਂ ਵਾਸਤੇ, ਕੋਈ ਫਾਸਟ ਫੂਡ ਜਾਂ ਕੁਝ ਵੈਸੇ ਆਈਟਮ, ਓਨੀ ਮੇਰੇ ਬੱਚਿਆਂ ਨੂੰ ਸ਼ੌਂਕ ਹੈ ਨਹੀਂ।
ਹਾਂ ਹਾਂ ਤਾਂ
ਇਹਨੂੰ ਤਾਂ ਬਿਲਕੁਲ ਹੀ ਹੈ ਨਹੀਂ ਆ ਸ਼ੌਂਕ। ਤੇ
ਇਹ ਤੇ ਉਦਾਂ ਵੈਸੇ ਪੂਰੀ ਹਲਵਾਈ ਦੀ ਟ੍ਰੇਨਿੰਗ ਲਈ ਇਹਨੇ, ਹਰ ਇੱਕ ਚੀਜ਼ ਬਣਾ ਲੈਂਦੀ ਆ। ਪਹਿਲਾਂ ਵੀ ਜਦੋਂ ਆਉਂਦੇ ਹੁੰਦੇ ਸੀ ਤੇ ਉਦੋਂ ਵੀ ਹਰ ਇੱਕ ਚੀਜ਼, ਕੁਛ ਵੀ ਬੱਚਿਆਂ ਨੇ ਜੋ ਵੀ ਕਹਿਣਾ ਨਾ, ਉਹੀ ਇਹਨੇ ਬਣਾ ਦੇਣਾ ਵਾ। ਜੇ ਗੋਲ ਗੱਪੇ ਕਹਿ ਤਾ, ਸਮੋਸੇ ਕਹਿ ਤਾ, ਗੁਲਾਬ ਜਾਮਨੂ, ਕੁਛ ਵੀ ਕਹਿ ਤਾ, ਕੋਈ ਵੀ ਆਈਟਮ ਹੁੰਦੀ ਜਿਹੜੀ, ਸਾਰੀਆਂ ਬਣਾ ਲੈਣੀਆਂ। ਤੇ ਹੁਣ ਵੀ ਪਹਿਲਾਂ ਹੀ ਅਜੇ ਆਉਣਾ ਸੀ ਤੇ ਫੋਨ ਤੇ ਪਹਿਲਾਂ ਹੀ ਕਹੀ ਜਾਂਦੇ, ਮਾਸੀ ਜੀ ਤੁਸੀਂ ਛੇਤੀ ਆਓ, ਅਸੀਂ ਆਹ ਖਾਣਾ ਆਹ ਖਾਣਾ। ਤੇ ਹੁਣ ਆ ਗਏ ਨੇ, ਹੁਣ ਵੇਖੋ ਕੀ ਕੀ ਬਣਾਉਂਦੇ ਨੇ ਤੇ ਨਾਲ ਨਾਲ ਬਣਾਈ ਜਾਣਗੇ, ਨਾਲ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਅਸੀਂ। ਤੇ ਹੂੰ ਤੇ ਬਾਕੀ ਭਾਬੀ ਜੀ ਹੁਣੀ ਕੱਲ੍ਹ ਚਲੇ ਗਏ ਸੀ ਤੇ ਅੱਜ ਉਹ ਛੋਟੇ ਬੱਚਿਆਂ ਨੂੰ ਛੱਡਣ ਗਏ ਸੀ ਪਿੰਡ, ਉਹਨਾਂ ਨੂੰ ਛੱਡ ਆਏ ਸੀ ਤੇ ਇਹਨਾਂ ਨੂੰ ਉੱਥੋਂ ਪਿੰਡੋਂ ਲੈ ਆਏ ਸੀ ਤੇ ਉਹ ਚਲੇ ਗਏ।
ਨਾਲੇ ਨਾਲੇ ਖਵਾਈ ਜਾਵਾਂਗੇ, ਨਾਲੇ ਨਾਲੇ ਖਾਈ ਜਾਵਾਂਗੇ।
ਤੇ ਉਹਨਾਂ ਦਾ ਜਿਹੜਾ ਬੇਟਾ ਸੀ ਉਹ ਰਹਿ ਗਿਆ ਸਾਡੇ ਕੋਲ, ਉਹਨੂੰ ਵੀ ਛੁੱਟੀਆਂ ਫਿਰ ਵੱਧ ਗਈਆਂ ਸੀ, ਪਤਾ ਲੱਗ ਗਿਆ ਸੀ, ਤੇ ਉਹ ਰਹਿ ਪਿਆ ਹੁਣ ਲੋਹੜੀ ਤੱਕ। ਤੇ ਬਾਕੀ
ਬਾਕੀ ਇਹ ਆ ਵੀ ਸਾਡੇ ਧੁੱਪ ਨਹੀਂ ਲੱਗਦੀ ਹੈਗੀ, ਉਹ ਜਿਹੜੇ ਵਲੌਗ ਆ ਉਹ ਪੁਰਾਣੇ ਆ।
ਹਾਂਜੀ ਹਾਂਜੀ ਉਹ ਵਲੋਗ ਜਿਹੜੇ ਬਣਾਏ ਸੀ ਨਾ, ਉਹਦੇ ਵਿੱਚ ਕਈ ਕਮੈਂਟ ਆਏ ਸੀ ਵੀ ਧੁੱਪ ਤੁਹਾਡੇ ਹੈਗੀ ਆ। ਉਹ ਵਲੋਗ ਦਾ ਬਾਰ੍ਹਵੇਂ ਮਹੀਨੇ ਦੇ ਸ਼ੁਰੂਆਤ ਜਿਹੀ ਚ ਬਣੇ ਸੀ ਤੇ ਉਹ ਅਪਲੋਡ ਹੁਣ ਕੀਤੇ ਆ, ਤੇ ਇਸ ਕਰਕੇ ਉਹ ਜ਼ਿਆਦਾ ਪੁਰਾਣੇ ਆ। ਤਾਂ ਜਦੋਂ ਧੁੱਪ ਹੁੰਦੀ ਸੀ ਉਦੋਂ ਦੇ ਵਲੋਗ ਆ। ਤੇ ਹੁਣ ਤੇ ਬਹੁਤ ਠੰਡ ਵਾ, ਹੋ ਗਏ ਵੀਹ ਕੁ ਦਿਨ ਹੋ ਗਏ ਆ ਨਾ, ਜਿਸ ਤਰ੍ਹਾਂ ਵੀ ਤੁਹਾਡੇ ਆ ਸੇਮ ਇਦਾਂ ਹੀ ਸਾਡੇ ਆ ਵੀ ਧੁੱਪ ਨਹੀਂ ਚੜੀ ਹੈਗੀ, ਬਹੁਤ ਠੰਡ ਆ। ਤੇ ਠੰਡ ਦੇ ਵਿੱਚ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਬਹੁਤ ਜ਼ਿਆਦਾ ਠੰਡ ਆ, ਠਾਰੀ ਜੀ ਬਹੁਤ ਵਾ ਅੱਜ ਕੱਲ੍ਹ, ਤੇ ਇਸ ਕਰਕੇ ਅੰਦਰ ਆਪਣੇ ਬੱਚਿਆਂ ਨੂੰ ਡੱਕ ਕੇ ਰੱਖੋ ਸਾਰੇ। ਅਸੀਂ ਵੀ ਆਪਣੇ ਵੈਸੇ ਤੇ ਪੂਰੀ ਕੋਸ਼ਿਸ਼ ਕਰਦੇ ਆ, ਵੱਡੇ ਜਿਹੜੇ ਆ ਉਹ ਟਿਕ ਜਾਂਦੇ ਆ, ਜਿਹੜੇ ਛੋਟੇ ਆ ਉਹ ਨਹੀਂ ਟਿਕਦੇ ਹੈਗੇ।
ਸਾਡੇ ਤਾਂ ਭਾਈ ਡੱਕੇ ਰਹਿੰਦੇ ਨਹੀਂ ਹੈਗੇ, ਪਰ ਤੁਸੀਂ ਡੱਕ ਕੇ ਰੱਖੋ।
ਤੇ ਉਹਨਾਂ ਨੂੰ ਹੁਣ ਕੱਪੜੇ ਕੁੱਪੜੇ ਜ਼ਿਆਦਾ ਪਾ ਦਈਦੇ ਆ ਵੀ ਚਲੋ ਭੱਜੇ ਫਿਰਦੇ ਆ, ਫਿਰ ਵੀ ਚਲੋ ਬਚੇ ਰਹਿਣ। ਤੇ ਬਾਕੀ ਹੋਰ ਇੰਨਾ ਹੀ ਆ ਬਸ ਸਾਡੀ ਫੈਮਿਲੀ ਇੰਟਰੋ। ਬਾਕੀ ਮੰਮੀ ਹੁਣੀ ਜਦੋਂ ਆਉਣਗੇ ਤੇ ਮੰਮੀ ਡੈਡੀ ਨਾਲ ਉਹਨਾਂ ਨਾਲ ਮਿਲਾਵਾਂਗੇ ਫਿਰ। ਤੇ ਜਿਹੜੀ ਛੋਟੀ ਫੈਮਿਲੀ ਜਿਹੜੀ ਬ੍ਰਦਰ ਦੀ, ਉਹ ਨਹੀਂ ਆਉਣਾ ਚਾਹੁੰਦੇ, ਉਹ ਮਤਲਬ ਕਿ ਕੈਮਰੇ ਤੋਂ ਜਿਹੜੀ ਕਿ ਭਾਬੀ ਜੀ ਆ ਉਹ ਝੱਕਦੇ ਥੋੜ੍ਹਾ ਜਿਹਾ, ਇਸ ਕਰਕੇ ਉਹ ਨਹੀਂ ਸਾਹਮਣੇ ਆਉਣਾ ਚਾਹੁੰਦੇ। ਤੇ ਹੋਰ ਬਾਕੀ ਤੁਸੀਂ ਕਿਹਾ ਸੀ ਵੀ ਇਹਨਾਂ ਦੀ ਸਿਸਟਰ ਨਾਲ ਵੀ ਬਣਾਓ, ਇੰਟਰੋ ਕਰਵਾਓ, ਤੇ ਉਹ ਵੀ ਨਹੀਂ ਕੈਮਰੇ ਦੇ ਸਾਹਮਣੇ ਆਉਣਾ ਚਾਹੁੰਦੇ। ਸਾਰਿਆਂ ਦਾ ਆਪਣਾ ਆਪਣਾ ਸੁਭਾਅ ਹੁੰਦਾ ਏ, ਤੇ ਤਾਂ ਕਰਕੇ ਇਹਨਾਂ ਨੂੰ ਵੀ ਅਸੀਂ ਪੁੱਛ ਲਿਆ ਸੀ ਤੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ ਤੇ ਇਹਨਾਂ ਨਾਲ ਮਿਲਵਾਤਾ ਏ। ਤੇ ਬਾਕੀ ਹੋਰ ਫਿਰ ਵੇਖਾਂਗੇ, ਜੇ ਉਹਨਾਂ ਦਾ ਦਿਲ ਕਰੇਗਾ ਤੇ ਉਹ ਕਹਿਣਗੇ ਤੇ ਫਿਰ ਉਹਨਾਂ ਨਾਲ ਮਿਲਾਵਾਂਗੇ, ਨਹੀਂ ਤੇ ਕੋਈ ਜ਼ਬਰਦਸਤੀ ਨਹੀਂ ਹੈਗੀ। ਹਰ ਇੱਕ ਦੀ ਆਪਣੀ ਆਪਣੀ ਲਾਈਫ ਆ। ਤੇ ਚਲੋ ਬਸ ਜੀ, ਹੁਣ ਇੰਨੀ ਸਾਡੀ ਗੱਲਬਾਤ ਹੀ। ਸਤਿ ਸ਼੍ਰੀ ਅਕਾਲ ਜੀ।